ਲਓ ਬਈ, ਕਾਫੀ ਦਿਨਾਂ توں ਸਾਰੇ ਯਾਰ ਦੋਸਤ ਇਕੱਠੇ ਤਾਂ ਹੁਣ ਜਾ ਰਹੇ ਆ ਵਾਪਸ ਤੇ ਮੁਹੱਬਤ ਦਾ, ਪਿਆਰ ਦਾ ਸ਼ੁਕਰੀਆ। ਉਮੀਦ ਕਰਦੇ ਹਾਂ ਕਿ ਦੁਬਾਰਾ ਫੇਰ ਆਓਗੇ।
ਬਿਲਕੁਲ ਭਾਜੀ।
ਸੇਵਾ ਦਾ ਮੌਕਾ ਦਿਓਗੇ।
ਬਾਰ ਬਾਰ ਆਵਾਂਗੇ ਢਿੱਲੋਂ ਸਾਹਿਬ। ਬਹੁਤ ਹੀ ਪਿਆਰ ਮੁਹੱਬਤ ਦਿੱਤਾ ਤੁਸੀਂ ਔਰ ਬਹੁਤ ਚੰਗਾ ਲੱਗਿਆ ਸਾਨੂੰ। ਮਹਿਸੂਸ ਹੀ ਨਹੀਂ ਹੋਇਆ ਕਿ ਅਸੀਂ ਆਹ ਚੜ੍ਹਦਾ ਪੰਜਾਬ ਹੈ ਤੇ ਆਹ ਲਹਿੰਦਾ ਪੰਜਾਬ ਹੈ, 1 ਫੁੱਟ ਦਾ ਫਾਸਲਾ ਬਸ, ਤੇ ਪਰ ਇੱਥੇ 1 ਫੁੱਟ ਦਾ ਵੀ ਨਹੀਂ ਫਾਸਲਾ। ਔਰ ਦਿਲਾਂ ਦੇ ਵਿੱਚ ਬੜਾ ਮੁਹੱਬਤ ਹੈ ਤੁਹਾਡੇ ਦਿਲਾਂ 'ਚ ਵੀ, ਸਾਡੇ ਦਿਲਾਂ ਦੇ ਵਿੱਚ ਵੀ ਇੱਕ ਦੂਜੇ ਪ੍ਰਤੀ, ਔਰ ਪ੍ਰਮਾਤਮਾ ਏਦਾਂ ਦੋਵਾਂ ਮੁਲਕਾਂ ਦਾ ਪਿਆਰ ਬਣਾਈ ਰੱਖੇ।
ਜਿਵੇਂ ਜਿਵੇਂ ਤੁਸੀਂ ਆਏ ਹੋ ਤੇ ਜਾਂਦੇ ਆ ਜਾ ਕੇ ਹੋਣੀ ਚਾਹੀਦੀ ਹੈ ਕੋਸ਼ਿਸ਼ ਵੀ ਇਸ ਤਰ੍ਹਾਂ ਦੀਆਂ ਕਾਨਫਰੰਸ ਦੋਵਾਂ ਪਾਸੇ ਹੁੰਦੇ ਰਹਿਣ।
ਬਿਲਕੁਲ ਜੀ, ਦੋਨਾਂ ਪਾਸੇ ਹੋਣ। ਲੈ ਵੀ ਬਣਾ ਹੁਣ ਰੀਲ।
ਚੱਲੇ ਹੋ ਸਾਰੇ? ਨਹੀਂ ਰੁਕਦੇ?
ਕੋਈ ਬੋਲਿਆ ਹੀ ਨਹੀਂ। ਜਦੋਂ ਕਿਹਾ ਚੱਲੇ ਹੋ ਸਾਰੇ, ਕੋਈ ਵੀ ਨਹੀਂ ਬੋਲਿਆ ਵੀ ਹਾਂ ਚੱਲੇ ਆ।
ਇਹ ਤੁਹਾਡੀ ਪ੍ਰਾਪਤੀ ਆ। ਉਹਨਾਂ ਦਾ ਇੱਕ ਕਮੈਂਟ ਕੀਮਤੀ ਆ, ਤੁਹਾਡਾ ਵੀ ਆ। ਭੈਣ ਜੀ ਦਾ ਇੱਕ ਕਮੈਂਟ ਕੀਮਤੀ ਆ, ਰੌਣੀ ਸਾਹਿਬ ਦਾ। ਚਲੋ ਅਸੀਂ ਤਾਂ ਬਹੁਤ ਪਿੱਛੇ ਖੜੇ ਆ, ਪਰ ਉਹਨਾਂ ਦੇ ਵਿੱਚੋਂ ਕਿਸੇ ਦੇ ਮੂੰਹ ਦੇ ਵਿੱਚੋਂ ਨਹੀਂ ਨਿਕਲਿਆ ਚੱਲੇ ਆ। ਸਾਰੇ ਦੇ ਮਨ ਮਸੂਸੇ ਪਾਏ।
ਹੋ ਗਿਆ, ਹੋ ਗਿਆ।
ਚਲੋ ਫੇਰ ਬਹੁਤ ਮੁਹੱਬਤ ਮਿਲੀ ਭਾਜੀ, ਬਹੁਤ ਵਾਕਈ।
ਸੁੱਤੇ ਵੀ ਨਹੀਂ ਨਿਕਲਿਆ ਵੀ ਹਾਂ।
ਔਰ ਸਾਨੂੰ ਮਹਿਸੂਸ ਨਹੀਂ ਹੋਇਆ ਅਸੀਂ ਕਿਸੇ ਬੇਗਾਨੇ ਮੁਲਕ ਦੇ ਵਿੱਚ ਧਰਮ ਨਾਲ। ਏਦਾਂ ਲੱਗਿਆ ਵੀ ਮਤਲਬ ਅਸੀਂ ਵੈਸੇ ਹੀ ਕਿਸੇ ਰਿਸ਼ਤੇਦਾਰੀ ਚ ਆਏ ਹੋਏ ਆਂ ਇੱਥੇ, ਵੀ ਕੋਈ ਵੀ ਫਰਕ ਨਹੀਂ ਲੱਗਿਆ, ਇੱਕ ਵੀ ਚੀਜ਼ ਦਾ ਫਰਕ ਨਹੀਂ ਲੱਗਿਆ।
ਪਰ ਜੀ ਬਾਈ, ਆਪਾਂ ਜਿਵੇਂ ਟਹਿਣਾ ਸਾਹਿਬ ਨੇ ਕਿਹਾ ਸੀ ਨਾ ਬਾਹਰ ਬੋਲਦੇ ਵੀ ਆਪਾਂ ਕਿੰਨੇ ਮੁਲਕਾਂ 'ਚ ਗਏ ਆ ਬਾਈ।
ਬਿਲਕੁਲ।
ਆਪਾਂ ਮਹੀਨੇ ਲਈ ਜਾਂਦੇ ਆ, ਆਪਾਂ ਹਫ਼ਤੇ ਬਾਅਦ ਲੱਗਦਾ ਹੀ ਭੱਜ ਚੱਲੀਏ।
ਭੱਜ ਚੱਲੀਏ, ਹਾਂ।
ਭਾਜੀ, ਇੱਕ ਇੱਥੇ ਜਗ੍ਹਾ ਸਾਨੂੰ ਆਇਆ ਵੀ ਕਿਉਂ ਨਹੀਂ ਹੋਰ ਚੱਲ ਦਿੰਦੇ ਨਹੀਂ।
ਇੱਕ ਹੋਰ ਦੱਸ ਜੀ, ਹਰ ਬੰਦੇ ਦੇ ਆਪੋ ਆਪਣੇ ਪ੍ਰਭਾਵ ਹੁੰਦੇ ਆ, ਬੰਦਾ ਪੱਲੇ ਨਾਲ ਬੰਨ੍ਹ ਕੇ ਨਹੀਂ ਜਾਂਦਾ। ਮੈਂ ਉੱਥੇ ਪਿੱਛੇ ਵੀ ਦੱਸ ਕੇ ਹਟਿਆ, ਮੈਨੂੰ ਕਹਿੰਦੇ ਵੀ ਨਫ਼ਰਤ ਕਿਵੇਂ ਖਤਮ ਹੋ ਸਕਦੀ ਕੱਲ੍ਹ, ਕਿਉਂਕਿ ਹਰ ਬੰਦੇ ਦੇ ਅੰਦਰ ਜਿਗਿਆਸੂ ਹੁੰਦਾ। ਮੈਂ ਕਿਹਾ ਜੀ, 9 ਵਜੇ ਵਾਲੀਆਂ ਖਬਰਾਂ ਤੁਸੀਂ ਵੀ ਸੁਣਨੀਆਂ ਬੰਦ ਕਰ ਲਓ, ਅਸੀਂ ਵੀ ਕਰ ਦਿੰਦੇ ਹਾਂ। ਸਾਡੇ 50 ਤੋਂ ਲੈ ਕੇ 60% ਮਸਲੇ ਹੱਲ ਹੋ ਜਾਣੇ ਆ। ਤੁਸੀਂ ਦੱਸੋ ਜੀ, ਸਾਡੇ ਤੋਂ ਕੋਈ ਉਕਾਈ ਹੋਈ ਹੋਵੇ, ਸਾਡੇ ਕੋਲੋਂ ਕੋਈ ਗਲਤੀ ਹੋਈ ਹੋਵੇ।
ਨਹੀਂ ਜੀ, ਮੈਂ ਆਹਨਾ ਨਾ ਵੀ ਬਹੁਤ ਸਾਰੇ ਲੋਕ, ਬਹੁਤ ਸਾਰੀਆਂ ਗੱਲਾਂ ਵੀ ਹੁੰਦੀਆਂ, ਸਾਰਾ ਕਰਦਾ, ਫੇਰ ਵੀ ਆਖੀ ਦਾ ਵੀ ਸਾਡੀਆਂ ਬਾਹਾਂ ਖੁੱਲ੍ਹੀਆਂ, ਤੁਸੀਂ ਸਾਰੇ ਆਓ, ਇੱਕ ਦੂਜੇ ਨੂੰ ਗਲਵੱਕੜੀ ਪਾਵਾਂਗੇ, ਇੱਕ ਦੂਜੇ ਨੂੰ ਜਾਣਾਂਗੇ ਤੇ ਫੇਰ ਹੀ ਆਪਾਂ ਅੱਗੇ ਵਧ ਸਕਦੇ ਹਾਂ। ਸਾਰਿਆਂ ਦਾ ਤੁਹਾਡਾ ਭਾਜੀ ਬਹੁਤ ਧੰਨਵਾਦ।
ਸਾਡਾ 7 ਦਿਨ ਦਾ ਵੀਜ਼ਾ ਸੀ ਜੀ, 7 ਦਿਨ ਦਾ, ਤੇ ਸੱਤਵੇਂ ਦਿਨ ਅਸੀਂ ਫੇਰ ਉੱਥੇ ਬੈਠੇ ਜਿੱਥੇ ਪਹਿਲੇ ਦਿਨ ਪਹੁੰਚੇ ਸੀ। ਹਾਂ। ਤੇ ਅੱਜ ਚਿੱਤ ਕਰਦਾ ਸੀ ਵੀ ਕਾਸ਼ ਕਿਤੇ ਛੇਵਾਂ ਹੁੰਦਾ ਦਿਨ। ਹਾਂ। ਤੇ ਕਾਸ਼ ਕਿਤੇ ਵੀਜ਼ਾ 15 ਦਿਨ ਦਾ ਹੁੰਦਾ, ਅਸੀਂ 15 ਦਿਨ ਤੁਹਾਡੇ ਕੋਲ ਰਹਿਣਾ ਸੀ। ਮਹੀਨੇ ਦਾ ਹੁੰਦਾ, 28 ਦਿਨ ਲਾਉਣੇ ਸੀ। ਸਾਰੇ ਕੰਮ ਛੱਡ ਕੇ ਸੱਚੀ ਮੁੱਚੀ ਇਉਂ ਲੱਗਦਾ। ਤੇ ਪਤਾ ਨਹੀਂ ਦਿਨ ਕਿਵੇਂ ਨਿਕਲ ਗਏ ਬਾਈ। ਜਦੋਂ ਤੁਰੇ ਸੀ, ਇਉਂ ਲੱਗਦਾ ਸੀ ਵੀ ਯਾਰ ਉੱਥੇ ਇਹਨਾਂ ਤੋਂ ਬਿਨਾਂ ਕੋਈ ਨਹੀਂ ਜਾਣਦਾ। ਹੁਣ ਇਉਂ ਲੱਗਦਾ ਵੀ ਜਿੱਥੇ ਓਨੇ ਜਾਣਦੇ ਭੈਣਾਂ ਵੀਰ, ਇੱਥੇ ਮੁਹੱਬਤ ਵੱਧ ਆ। ਤੁਹਾਡਾ ਧੰਨਵਾਦ।
ਧੰਨਵਾਦ, ਧੰਨਵਾਦ। ਅਸਲਾਮ ਅਲੈਕੁਮ ਸਾਰੇ ਦੋਸਤਾਂ ਨੂੰ। ਮੈਂ ਇਸ ਵੇਲੇ ਵਾਹਗਾ ਬਾਰਡਰ ਤੇ, ਤੇ ਦੂਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਨੂੰ ਅਟੈਂਡ ਕਰਨ ਵਾਸਤੇ, ਜਿੱਥੇ ਵੱਡੇ ਵੱਡੇ ਨਾਂ pakistan ਆ ਰਹੇ ਨੇ, ਉੱਥੇ ਨਾਲ ਹੀ ਸਾਡੇ ਬਹੁਤ ਸੋਹਣੇ ਪਿਆਰੇ ਲਿਖਾਰੀ, ਗੀਤਕਾਰ bir singh ਹੋਣੀ ਆ ਗਏ ਨੇ। ਬਹੁਤ ਦਿਲੋਂ ਧੰਨਵਾਦ ਉਹਨਾਂ ਦਾ, ਮੈਂ ਬਹੁਤ ਖੁਸ਼ ਹਾਂ। ਉਹਨਾਂ ਦਾ ਗਾਣਾ ਵੀ 13 13 ਤੋਲਾਂਗਾ, 13 13 ਤੋਲਾਂਗਾ। Welcome ਭਾਜੀ।
Thank you ਜੀ ਭਾਜੀ।
Welcome, welcome ਤੁਹਾਨੂੰ।
ਸ਼ੁਕਰੀਆ, ਸ਼ੁਕਰੀਆ।
pakistan ਆਉਣ ਤੇ ਬਹੁਤ ਸਾਰਾ ਪਿਆਰ, ਮੁਹੱਬਤ।
ਧੰਨਵਾਦ, ਬਹੁਤ ਧੰਨਵਾਦ।
ਤੇ ਉਹ 13 13 ਤੋਲਾਂਗਾ, ਕਿਸ ਤਰ੍ਹਾਂ?
ਹਾਂ, ਜ਼ਰੂਰ।
ਉਹ ਤੋਲਾਂਗੇ ਉਸ ਤਰ੍ਹਾਂ।
ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂ ਗਾ, ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂ ਗਾ। ਮੈਂ ਘਰ ਖੁਦਾ ਦੇ ਜਾ ਕੇ ਬਾਲੂੰ ਮੋਮਬੱਤੀਆਂ, ਵਾਹ। ਤੇ ਮੈਂ ਯਿਸੂ ਦੇ ਘਰ ਜਾ ਕੇ ਰੋਜ਼ਾ ਖੋਲਾਂ ਗਾ।
ਵਾਹ, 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 ਵਾਹ।
ਇੱਕ ਦਾ ਪਾਠ ਹੈ ਪੜ੍ਹਿਆ, ਇੱਕ ਨੂੰ ਜਪਦਾ ਹਾਂ। ਨਾਨਕ ਦਾ ਪੁੱਤ ਹਾਂ, 13 13 ਤੋਲਾਂ ਗਾ।
Welcome, welcome, welcome ਜੀ। ਸ਼ੁਕਰੀਆ। ਬਹੁਤ ਬਹੁਤ ਮੁਹੱਬਤ, ਪਿਆਰ। Welcome.
13 13 ਤੋਲਾਂ ਗਾ।